ਅੱਜ ਤੁਹਾਨੂੰ ਬਾਈ ਮਿੰਟੂ ਜੀ ਦੇ ਘਰੇ ਬਾਈ ਨੇ ਦੋ ਬਹੁਤ ਹੀ ਚੰਗੇ ਘੋੜੇ ਤਿਆਰ ਕਰੇ ਆ। ਤੁਹਾਨੂੰ ਵੀਡੀਓ ਦੇ ਵਿੱਚ ਦੋਵੇਂ ਘੋੜੇ ਦਿਖਾਵਾਂਗੇ ਤੇ ਬਾਈ ਜੀ ਦੇ ਜਾਨਵਰਾਂ ਦੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਇਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਇਹਦਾ ਰਿਜ਼ਲਟ ਤਾਂ ਨਹੀਂ ਆਇਆ ਬਾਈ ਜੀ ਹਜੇ?
ਇਸ ਦਾ ਇਹ ਬਹੁਤ ਚੰਗੇ ਬੱਚੇ ਆਏ, ਬਹੁਤ ਚੰਗੇ।
ਅੱਛਾ, ਠੀਕ ਹੈ ਜੀ।
ਹਾਂ,
ਉਹ ਸੀਲ ਆ ਹਨਾ ਜਮਾਂ, ਐ ਕੋਈ ਉਹ ਨਹੀਂ। ਇਹਦੀ ਕਿੰਨੀ ਰੱਖੀ ਹੈ ਬਾਈ ਜੀ ਫੀਸ ਆਪਾਂ?
ਇਹਦੀ ਕੀ ਹੈ?
21,000।
ਹਾਂਜੀ।
ਬਹੁਤ ਚੰਗਾ ਹੈ। ਆਹ ਦੇਖੋ ਛੋਟੇ ਬੱਚਾ। ਇਹ ਹੰਸ ਬਾਈਬਲ ਵਾਲੇ ਦਾ ਬੱਚਾ ਚੀਨਾ ਬਾਈ ਮਿੰਟੂ ਜੀ ਕੋਲੇ। ਤੇ ਇੱਕ ਆਪਣੇ ਕੋਲੇ ਹੋਰ ਆ ਬਾਈ ਜੀ ਹਨਾ?
ਹਾਂ, ਉਹ ਕਰੇ ਦੂਜੇ ਪਾਸੇ।
ਅੱਛਾ, ਉਧਰ ਹੈ ਠੀਕ।
ਬਾਕੀ ਤੁਸੀਂ ਬਈ ਆਹ ਵੀਡੀਓ ਦੇ ਵਿੱਚ ਨਾ ਆ ਜਵਾਕ ਦੀ ਹਿੰਮਤ ਵੇਖੋ, ਹੌਸਲਾ ਵੇਖੋ ਬਈ ਬੱਚੇ ਦਾ, ਤੇ ਇਹਨੂੰ ਵੀ ਕਿੰਨਾ ਜਨੂੰਨ ਆ ਘੋੜੀਆਂ ਦੇ ਸ਼ੌਂਕ ਦਾ। ਬਾਕੀ ਬਈ ਬਹੁਤ ਦਲੇਰ ਆ ਜਵਾਕ, ਤੇ ਦਲੇਰ ਵੀ ਕਿਉਂ ਨਾ ਹੋਵੇ, ਇਹਦੇ ਸਿਰ 'ਤੇ ਵੀ ਬਈ ਬਾਈ ਮਿੰਟੂ ਜੀ ਦਾ ਥਾਪੜਾ। ਤੇ ਦੇਖੋ ਕਿਸ ਤਰ੍ਹਾਂ ਲੌਂਕ ਕੇ ਖੁਰਨੀ 'ਤੇ ਚੜ੍ਹ ਕੇ ਔਖਾ ਹੋ ਕੇ ਤੇ ਇਕੱਲੇ ਨੇ ਲਗਾਮ ਪਾ ਕੇ ਘੋੜਾ ਸਾਰਾ ਆਪਾਂ ਨੂੰ ਦਿਖਾਇਆ ਵੀ।
ਫਿਰ ਤੂੰ ਹੀ ਸਾਂਭਦਾ ਘੋੜੇ ਹੈ?
ਨਹੀਂ ਮੰਨਣਾ ਬਾਬਾ ਜੀ ਦਾ।
ਹਾਂ ਹਾਂ
ਅੱਛਾ, ਤੇ ਸਵਾਰੀ ਸਵੂਰੀ ਫਿਰ ਕਰ ਲੈਣਾ?
ਮੈਂ ਤੇ ਅੰਕਲ ਨੇ ਤੇ
ਹਾਂ, ਸਵਾਰੀ ਵੀ ਕਰਦਾ।
ਅੱਛਾ ਜੀ।
ਇੱਕ ਮੇਰੇ ਨਾਲ ਦਾ, ਉਹ ਖੇਤ ਪੱਠੇ ਲੈਣ ਗਿਆ।
ਅੱਛਾ, ਪੱਠੇ ਲੈਣ ਗਿਆ ਦੂਜਾ ਬੰਦਾ। ਹਾਂ, ਇਹ ਬਈ ਦਿਲ 'ਚ ਜਨੂਨ ਹੁੰਦਾ, ਇਹਨੂੰ ਕੋਈ ਡਰਦਾ ਨਹੀਂ, ਕੋਈ ਉਹ ਨਹੀਂ ਹਨਾ।
ਹਾਂ ਹਾਂ, ਨਾ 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 ਨਾ, ਨਹੀਂ, ਜਾਨਵਰ ਵੀ ਸਾਡੇ ਨਾਲ ਕੋਈ ਹਲਤ ਕਰ ਸਕਦਾ, ਇਹਦੇ ਨਾਲ ਹਲਤ ਨਹੀਂ।
ਨਹੀਂ ਆਮ ਬੰਦਾ ਇੱਕ ਉਹ ਬਾਹਰ ਹੀ ਕੱਢ ਲਓ ਉੱਥੇ ਹਨਾ, ਸਹੀ ਮੂੰਹ ਦੀ ਬਣ ਜੂ।
ਹਾਂ।
ਪ੍ਰੀਤ ਤੇ ਗਲੀ 'ਚ ਕਰ ਲਓ ਬਈ,
ਇਹ ਆ ਬਾਈ ਮਿੰਟੂ ਜੀ ਦਾ ਘੋੜਾ ਚੀਨਾ, ਜਿਹਦਾ ਨਾਮ ਬਾਈ ਨੇ ਚੀਨਾ ਰੱਖਿਆ। ਤੇ ਵਾਕਈ ਬਾਈ ਨੇ ਨਾਮ ਵੀ ਪੂਰਾ ਢੁਕਵਾਂ ਰੱਖਿਆ, ਕਿਉਂਕਿ ਬਿਲਕੁਲ ਸਪੋਟਲੈਸ ਆ, ਕੋਈ ਕਿਤੇ ਛਿਪਕਾ ਨਹੀਂ ਦਿਖਿਆ ਘੋੜੇ ਦੇ ਦੇਖਣ ਨੂੰ। ਤੇ ਬਾਕੀ ਵਾਲ ਭੌਰੀਆਂ ਦਾ ਬਈ ਬਿਲਕੁਲ ਸਾਫ਼ ਆ, ਕੋਈ ਸਾਨੂੰ ਕਮੀ ਪੇਸ਼ੀ ਨਹੀਂ ਲੱਗੀ।
ਮੋੜ ਕੇ ਲੈ ਆਇਓ ਨਾ ਤੇ ਇੱਥੇ ਠੱਲ ਲਿਓ ਬਈ। ਚੰਗਾ।
ਤੇ ਬਹਿਬਲ ਵਾਲੇ ਹੰਸ ਘੋੜੇ ਦਾ ਬੱਚਾ, ਤੇ ਹਜੇ ਤਕਰੀਬਨ ਇਹਨੇ ਆਪਦੇ ਬਈ ਹੋਰ ਹਾਈਟ ਕਰ ਜਾਣੀ ਆ, ਕਿਉਂਕਿ ਹਜੇ ਬੱਚਿਆਂ 'ਚ ਹੀ ਕਹਿ ਸਕਦੇ ਹਾਂ, ਜਿਵੇਂ 3 3.5 ਸਾਲ ਦਾ ਘੋੜਾ।
ਹਾਂ, ਇੱਥੇ ਤਾਂ ਐ ਸਾਫ਼ ਆਊਗੀ। ਠੱਲ ਲਓ ਇੱਥੇ, ਠੱਲ ਲਓ।
ਹਟ ਜਾ ਘੋੜਿਆ।
ਇਹ ਤਾਂ ਆਪਣੀ ਕਾਕੋ ਆ ਜੇ।
ਹੈਂ
ਆ ਕਾਕੋ।
ਕਾਕੋ, ਇਹ ਵਛੇਰੀ ਆ ਕਿ ਘੋੜੀ?
ਵਛੇਰੀ ਆਏ ਤਾਂ।
ਅੱਛਾ,
ਸਟਾਪ।
ਕੱਲਾ ਫੜ ਲੇਗਾ?
ਕੱਲਾ
ਕੱਲਾ ਨਹੀਂ ਫੜਨਾ।
ਅਸਲ ਫਿਰ ਘੋੜਾ ਘੋੜੀ ਦਾ ਫੜ ਲੈਂਦਾ, ਘੋੜਾ ਦਾ ਔਖਾ।
ਹਾਂ, ਆ ਬਣਾਈ ਚੱਲੀ ਨੇੜੇ ਹੋ।
ਦੰਦੀਆਂ ਵਾਲੀ ਕਿਉਂ ਆਦਤ ਹੁੰਦੀ ਹੈ ਜੀ ਬਾਹਲੇ ਘੋੜਿਆਂ ਨੂੰ?
ਪਤਾ ਹੀ ਕੀ ਹੈ ਗੱਲ, ਜਾਨਵਰ ਅਸਲ ਵਿੱਚ ਜਿੰਨਾ ਇਹ ਤੋਰਾ ਫਿਰ ਚ ਭਾਲ
ਇਹ ਤਾਂ ਹੁੰਦੇ ਨਹੀਂ ਘਰੇ ਖੜੇ ਗਰਮੀ ਖਾਈ।
ਜਾਣੀ।
ਆਪਣੇ ਤੋਂ ਨਹੀਂ ਹੁੰਦਾ, ਸਹੀ ਗੱਲ ਜਮਾਂ।
ਹਾਂ, ਤੇ ਪਰ ਅਸੀਂ ਫੇਰ ਵੀ ਜਿਹੜੇ ਬਹੁਤ ਜਾਨਵਰਾਂ ਨੂੰ ਜਿਹੜੇ ਇੱਕ ਥਾਂ ਨਹੀਂ ਖੜਾਉਂਦੇ ਸੀ, ਹਰ ਰੋਜ਼ ਤਿੰਨ ਚਾਰ ਥਾਂ ਬਦਲਦੇ ਹਾਂ, ਥੋੜ੍ਹਾ ਵੀ ਛੱਡਦੇ ਹਾਂ, ਪਰ ਫੇਰ ਵੀ ਜਾਨਵਰ।
ਉਹ ਮਰੋ ਬਗੈਰ ਕਿਉਂ ਹੋ ਜਾਂਦਾ?
ਹਾਂ ਹਾਂ
ਇੱਥੇ ਕਰ ਲਈਏ ਨਾ, ਇੱਥੇ ਹੀ ਰੋਕ ਲਈਏ ਜੀ।
ਹਾਂ
ਮੈਂ ਨਾ
ਬਸ ਇੱਥੇ ਸਹੀ ਆਊਗਾ।
ਮੈਂ ਦੰਦੇ ਘੋੜੇ ਦੀ ਆਈ ਸੀ ਆ ਬੱਚੀ ਆਈ ਹੈ, ਉਹ ਦੰਦੇ ਦਾ ਵੀ ਆਹੀ ਖਾਸੀਅਤ ਆ, ਦੰਦੀਆਂ ਵੱਢ ਕੇ ਆਪਦੇ
ਹਾਂ ਹਾਂ, ਕਿਉਂਕਿ ਘੋੜਾ ਦਾ ਕਹਿੰਦਾ ਮੇਰੇ ਤੋਂ ਕਾਠੀ ਲਾ ਹੀ ਨਾ, ਕੰਡਿਆਲਾ ਪਾਇਆ ਰਹਿੰਦੇ, ਕਾਠੀ ਪਾਈ ਰਹਿੰਦੇ, ਉੱਤੇ ਬੈਠਾ ਰਹੇ, ਜਿੱਧਰ ਮਰਜ਼ੀ ਲਈ ਫਿਰ।
ਲਾਈ ਨਾ ਲਈ ਚਲੋ।
ਠੀਕ ਹੈ,
ਜਾਣੀ ਜੇ ਹੁਣ ਜਾਨਵਰ ਖੜ ਕੇ ਟਾਈਮ ਕਿਸੇ ਕੋਲੇ ਨਹੀਂ ਬਾਹਰ ਨੂੰ ਲੈ ਆਉਂਦਾ,
ਆ ਜਾਓ ਬਈ ਨਾਲ ਹੋ ਜਾ ਜੀ।
ਹਾਂ ਜੀ, ਹਾਂ ਹਾਂ, ਘੋੜਾ ਤਾਂ ਰੋਜ਼ 5-10
ਉਹ ਉਹਦਾ ਹੀ ਕਾਰਨ ਆ ਇਹ।
ਗਾਂਹ ਕਰੀਏ, ਗਾਂਹ ਕਰ।
ਕਿਲੋਮੀਟਰ ਭਾਲਦਾ ਹੈ।
ਹਾਂ ਹਾਂ
ਬਣੀ ਜਾਂਦੀ ਹੈ ਨਾ ਵੀਡੀਓ ਨਾ? ਆ ਵਿੱਚੋਂ ਫੋਟੋ ਕੱਢ ਲਾ। ਮੈਂ ਨੇੜੇ ਚੈਨਲ ਬਣਾ ਰੱਖਿਆ ਸੀ ਥੋੜਾ, ਚਲੋ ਆਪਾਂ ਵੀ ਕਰ ਲਾਂਗੇ ਆਪਾਂ ਅਪਡੇਟ।
ਹਾਂ, ਅੱਛਾ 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 ਅੱਛਾ।
ਬੜੇ ਗਾਂਹ ਨੂੰ ਉੱਧਰ ਬਸ
ਬਾਈ, ਅੱਜ ਤੁਸੀਂ ਥੋੜੀ ਲਗਾਮ ਟਾਈਟ ਕਰੋਗੇ ਨਾ, ਘੋੜਾ ਸਿੱਧਾ ਹੋ ਜੂ।
ਨਾ ਨਾ ਨਾ।
ਹਾਂਜੀ।
ਨੇੜੇ ਹੋ ਜਾ ਤੂੰ ਵੀ, ਬਸ ਇੱਕ ਨੇੜੇ ਨੂੰ ਤੁਰਿਆ ਸਾਡੇ ਸਾਡੇ ਗਾਂਹ ਕਰ ਲੈ, ਵਿੱਚੋਂ ਸ਼ਾਰਟ ਕਰ ਦਵਾਂਗੇ ਆਪਾਂ।
ਹਾਂ
ਢਿੱਲਾ ਹੀ ਰੱਖ ਪਰੀ ਤੇ ਜੀ, ਢਿੱਲਾ ਹੀ ਆ।
ਹਾਂਜੀ, ਸਮੁੰਦਰ ਦੇ ਘਰੇ ਪਹੁੰਚੇ ਅੱਜ ਰੋਡੇ ਪਿੰਡ, ਜਿੱਥੇ ਭਾਈ ਮਿੰਟੂ ਨੇ ਆਪਣੇ ਹੀਰਿਆਂ ਦੀ ਲੜੀ 'ਚ ਇੱਕ ਹੋਰ ਨਗ ਜੜ ਦਿੱਤਾ ਹੈ, ਜੋ ਬਾਈਬਲ ਵਾਲੇ ਹੰਸ ਘੋੜੇ ਦਾ ਬੱਚਾ ਚੀਨਾ।
ਆਇਆ ਨਾਲ ਬਣਾ ਦੀ ਸਾਡੇ।
ਚੀਨੇ ਨੂੰ ਵੀ ਬਾਈ ਨੇ ਜੋ ਪਹਿਲਾਂ ਪੈਦਾ ਹੋਏ ਹੈ ਅਰਜਨ, ਸਮੁੰਦਰ ਤੇ ਉਹਨਾਂ ਵਾਲੀ ਗੁੜਤੀ ਦੇ ਕੇ ਹੁਣ ਚੀਨੇ ਨੂੰ ਬਾਈ ਨੇ ਲਾਂਚ ਕੀਤਾ ਹੈ।
ਆਪਣੇ ਨਾਲ ਤੇਰੇ ਵਾਲਾ ਨਾ ਬਾਬੇ ਲਗਾਮ ਭੈੜਾ ਉਹਦਾ।
ਲੈ ਬੋਤਲ ਲੈ।
4 ਸਾਲ ਦਾ ਹੋਣ ਵਾਲਾ
ਆ ਇਹਦੀਆਂ ਲਾ ਪਛਾੜੀ ਮੋਰ ਲਾਉਂਦੇ ਦੀਆਂ ਕੋਈ ਵੀਡੀਓ।
ਤੇ ਬਹੁਤ ਸ਼ਰੀਫ ਘੋੜਾ ਹੈ, ਕੋਈ ਅਗਰੈਸਿਵ ਨਹੀਂ, ਛੋਟਾ ਜਿਹਾ ਬੱਚਾ ਇਹਨੂੰ ਸੰਭਾਲ ਰਿਹਾ।
ਐਨ ਹੋ ਜਾ ਉੱਤ।
ਕੋਈ ਇਸੇ ਨੇ ਲਗਾਮ ਕੰਡਿਆਲਾ ਪਾਇਆ ਬੱਚੇ ਨੇ, ਦੇਖੋ ਤੁਸੀਂ ਪਛਾਣੀ ਲਾ ਰਿਹਾ, ਨਹੀਂ ਕੋਈ ਅਗਰੈਸ਼ਨ ਨਹੀਂ ਘੋੜੇ 'ਚ।
ਲਾ ਦੇ ਪਛਾੜੀ। ਕੰਡਿਆਲਾ ਲਾ ਦਈਏ ਜੀ,
ਕੰਡਿਆਲਾ ਪਾਇਆ ਵਾਧਾ ਲਾ ਲਓ ਵਾਧਾ।
ਹਾਂ, ਕਿੰਨਾ ਲਾ ਲਾ ਦੋ ਭਲਾ।
ਘੋੜਾ ਬਹੁਤ ਸਿੰਪਲ ਸਾਊ ਘੋੜਾ।
ਲਾਈ।
ਹੁਣ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਬਣ ਕੇ ਉੱਭਰੂਗਾ।
ਉਹ ਬੜਾ ਨਹੀਂ ਘੋੜਾ।
ਚੰਗੀ ਹੈ, ਕੱਦ ਕਾਠ ਚੰਗਾ ਕਰੂ ਹਨਾ, ਇਹ ਲੱਤ ਲੁੱਤ ਬਹੁਤ ਲੰਮੀ ਹੈ।
ਘੋੜਾ ਬਹੁਤ ਬਹੁਤ ਚੰਗਾ ਘੋੜਾ ਬਣਨਾ
ਹਾਂ, ਇਹ ਬਾਬਰ ਘੱਲਾਂ ਵਾਲੇ ਦਾ ਬੱਚਾ ਕਿੰਨੇ ਟਾਈਮ ਦਾ ਹੋ ਗਿਆ ਬਾਈ ਜੀ ਇਹ?
ਚੱਲ। ਇਹ 14 ਮਹੀਨਿਆਂ ਤੋਂ ਘੱਟ ਹੋਊਗਾ ਜੀ।
14 ਮਹੀਨਿਆਂ ਦਾ ਹੋਊਗਾ। ਕਾਠ ਕੂਟ ਦਾ ਜੀ, ਕਾਠ ਬਾਠ ਹਨਾ ਹੋਊ।
ਜ਼ਿਆਦਾ ਹੋਊ। ਹਾਂ।
ਬਾਕੀ ਅੰਦਰ ਖੜਾ ਜਾਨਵਰ ਹਨਾ ਘੱਟ ਦੱਖ ਦਿੰਦਾ।
ਨਹੀਂ, ਇਹ ਵੀ ਜੇ ਬਾਹਰ ਕੱਢਾਂਗੇ ਤਾਂ ਘੋੜਾ ਹੀ ਲੱਗਦਾ ਹੈ।
ਠੀਕ ਹੈ, ਆ ਜਾਨਵਰ ਬਾਹਰ ਖੜਾ ਹੀ ਅਕਸਰ ਦੱਖ ਦਿੰਦਾ ਹਨਾ ਜੀ, ਖੁਰਨੀ ਦੇ ਖੜਾ ਤੇ।
ਹਾਂ ਹਾਂ, ਤੇ ਉਹ ਸਾਊ ਕਨਾਲ ਕਨਾਲ ਪਾਉਣੇ ਆ ਤੇ ਕੋਈ ਦਿੱਕਤ ਨਹੀਂ ਕਰਦਾ।
ਠੀਕ ਹੈ ਜੀ, ਠੀਕ ਹੈ ਜੀ,
ਬਾਹਰ ਬੂਰ ਕੱਢਦੇ ਮੂਹਰੇ ਪਾਉਣੇ, ਕੰਡਾਲੇ ਪਾਉਣੇ ਆ, ਕੋਈ ਦਿੱਕਤ ਨਹੀਂ।
ਠੀਕ ਹੈ। ਨਹੀਂ ਬਾਕੀ ਬਈ ਤੁਹਾਡੇ ਹੱਥਾਂ 'ਚ ਹੀ ਕਰਾਮਾਤ ਆ ਜੀ ਹਨਾ, ਇਹ ਵੀ ਪਰਮਾਤਮਾ ਵੱਲੋਂ ਹਨਾ। ਤੇ
ਖੁੱਲ੍ਹਾ ਡੁੱਲਾ ਘੋੜਾ ਯਾਨੀ ਜੇ ਮੈਨੂੰ ਲੱਗਦਾ ਵੀ ਪੂਰੇ।
ਠੀਕ ਹੈ, ਹਾਂ ਨਹੀਂ ਇਹ ਦੱਸਦਾ ਜੀ ਹੱਡਾਂ ਪੈਰਾਂ ਦਾ ਨਾ ਸੁੰਬ ਸੰਬ, ਜਿਵੇਂ ਆਮ ਘੋੜਿਆਂ ਜਿੱਡਾ ਤਾਂ ਹੁਣੇ ਹੀ ਹੋਇਆ ਖੜਾ ਬੱਚਾ ਹਨਾ, ਤੇ ਬਾਕੀ ਕਿੱਥੇ ਇਹਨੇ ਹਜੇ ਜਾ ਕੇ ਦੋ ਦੰਦ ਹੋਣਾ, ਚਾਰ ਦੰਦ ਹੋਣਾ, ਪੂਰੀ ਜਵਾਨੀ 'ਚ ਆਉਣਾ।
ਹਾਂ ਹਾਂ ਹਾਂ। ਹੂੰ। ਹਾਂਜੀ, ਆ ਜਾਓ ਤੇ ਆ ਰੇ।
ਦੇਖੀਏ ਦੂਜੇ ਵੀ ਚੱਲੋ।
ਇੱਧਰ ਆ, ਇੱਧਰ ਆ।
ਇਹ ਸਮੁੰਦਰ ਦਾ
ਠਹਿਰ ਜਾ, ਆ ਲੈ, ਆ ਲੈ, ਠਹਿਰ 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 ਠਹਿਰ, ਆ ਜਾ, ਲੈ ਪਾ।
ਐ ਕਿ ਭੱਜੇਗਾ, ਐ ਕਿ ਵੱਢੀ ਜਾਏਗੀ, ਐ ਕਿ ਉੱਤਰ ਜਾਏਗੀ। ਲੈ ਲੈ, ਚੰਗਾ ਭਲਾ।
ਬੰਦਾ ਖਿਡਾਰੀ ਆ ਬਈ ਪੂਰਾ।
ਹਾਂ,
ਬਾਕੀ ਬਾਈ ਨੇ ਸਿਰ ਤੇ ਹੱਥ ਧਰਦਾ ਜੀ ਤੇ ਖਿਡਾਰੀ ਕਿਉਂ ਨਾ ਬਣੇ ਕਿ ਨਹੀਂ।
ਆ ਵੀਰੇ ਫੜੀ ਆ, ਕੰਡਾਲੇ ਫੜ ਲਓ, ਕੰਡਾਲੇ ਪਾ ਲਓ।
ਆ ਫੜੀ ਪ੍ਰੀਤੇ ਬਾਈ।
ਨਾ ਉਹ ਉੱਤੇ ਜਾ
ਇਹ ਸਮੁੰਦਰ ਦਾ ਜੀ।
ਹਾਂ,
ਉੱਚਾ। ਲੈ
ਇਹਦਾ ਕੀ ਨਾਮ ਬਾਈ ਜੀ?
ਬਾਹੂਬਲੀ।
ਬਾਹੂਬਲੀ। ਆ ਬਾਹੂਬਲੀ ਘੋੜਾ ਸਮੁੰਦਰ ਦਾ ਬੱਚਾ।
ਨਾ
ਪਾ ਲਓ।
ਤੇ ਕਿੰਨੀ ਹੋ ਗਈ ਇਹਦੀ ਉਮਰ?
ਇਹ 3 ਸਾਲ ਦਾ ਹੀ।
ਇਹ 3 ਸਾਲ, ਦੋ ਦੰਦ ਹੀ ਹੋਊ ਹਜੇ ਤਾਂ ਬਾਈ ਜੀ।
ਇਹ ਚੌਂਦ ਨਾਲ ਹੀ ਕਰ ਗਿਆ ਸੀ ਦੋ ਦੰਦ।
ਅੱਛਾ, ਇਕੱਠੇ ਹੀ ਕਰ ਗਏ ਦੋ ਚਾਰ।
ਹਾਂ, ਦੇਖੀ
ਨਾ ਉਹ
ਦੇਖੀ, ਹਾਂ,
ਲੈ, ਐ ਕਾਹਨੂੰ ਕਰਦਾ ਹੁੰਦਾ?
ਕੋਈ ਨਹੀਂ।
ਹੈ ਸਹੀ, ਐਂ ਥਾਂ ਚਾਹੀਦਾ ਬਈ ਘੋੜੇ ਨੂੰ ਇੰਨਾ ਹਨਾ।
ਹਾਂ, ਇਹਨਾਂ ਦਾ ਚਾਹੀਦਾ।
ਆਪਾਂ ਇੰਨੇ ਥਾਂ 'ਚ ਬੰਨ ਲੈਣੇ 10 ਪਸ਼ੂ, ਫਿਰ ਕਿੱਥੇ ਘੋੜਾ ਕਹਿੰਦੇ ਭੱਜ ਸਕੇ ਨਾ।
ਆ ਕੇ ਪਾਉਣੇ ਵੀਰੇ, ਇੱਥੇ ਆ ਕੇ ਪਾਉਣੇ।
ਇਹਦੇ ਪੈਰ ਪੂਰ ਸੁੰਬ ਸੁੰਬ ਦੇਖ।
ਦੇ ਦੇਖੋ,
ਹਾਂ, ਸੁੰਬ ਸੰਬ ਬਈ ਇਹਦੇ ਹਨਾ, ਦਿਖਾ ਦਈਏ।
ਹਾਂ, ਬਹੁਤ ਬਹੁਤ ਭਾਰੇ ਆ।
ਆਇਓ ਰੇ, ਬਾਹਰ ਕੱਢੋ, ਅੱਗੇ ਬਾਹਰ ਲੈ ਚਲੋ, ਇੱਧਰ ਲੈ
ਆਇਆ ਵਾਹ,
ਮੜਾ ਵਾਕੇ।
ਵਾਕਈ ਤੋਰ ਲਿਓ ਹਨਾ।
ਚੱਲ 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 ਚੱਲ।
ਆਇਓ ਆਇਓ ਆਇਓ, ਅੱਗੇ ਗਲੀ ਚ ਚੱਲ ਵੜੇ।
ਹਾਂ ਹਾਂ, ਉੱਥੇ ਇੱਥੇ ਹੀ ਰੱਖੀ ਹੈ, ਠੀਕ ਹੈ। ਹਾਂ
ਹੁਣ ਤੁਹਾਨੂੰ ਦੱਸ
ਤੋਰ ਕੇ
ਬਾਈ ਘੋੜਾ ਤਿਆਰ ਹੈ ਜੀ, ਫੈਕਟਰੀ ਦਾ ਇੱਕ ਹੋਰ ਵੀ ਆ ਬਾਹੂਬਲੀ। ਬਾਹੂਬਲੀ ਇਹਨਾਂ ਦੇ ਆਪਣੇ ਹੀ ਘਰ ਦੀ ਪੈਦਾਇਸ਼ ਹੈ। ਇਹਨਾਂ ਦੇ ਲੀਜੈਂਡ ਕੋਲੇ ਸਮੁੰਦਰ ਦਾ ਬੱਚਾ। ਕਿੰਨੀ ਹਾਈਟ ਕਰ ਗਿਆ ਹੋਊ ਜੀ ਬਾਹੂਬਲੀ?
ਉਹ ਵੀਰੇ ਛੱਡ ਤੂੰ।
ਅੱਛਾ, 58 ਹਾਈਟ ਕਰ ਗਿਆ ਜੀ ਬਾਹੂਬਲੀ ਵੀ।
ਕਰ ਲੈ ਇੱਥੇ।
ਆਪਣੇ ਨਾਮ ਵਾਂਗੂ ਕੱਦ ਕਾਠ, ਡੀਲ ਡੌਲ, ਸੰਭਾ
ਹੋ ਗਿਆ।
ਹਰ ਅੰਗ ਬਾਹੂਬਲੀ ਦਾ ਵਾਕਈ ਬਾਹੂਬਲੀ ਹੈ।
ਅੱਗੇ ਅੱਗੇ ਲੈ ਚਲੋ।
ਕਹਿੰਦਾ ਮੈਨੂੰ ਨਾਲ ਖੜਨੇ ਬਸ।
ਬਾਹੂਬਲੀ ਦਾ ਮਤਲਬ ਜ਼ੋਰਦਾਰ ਤੇ ਵੱਡੇ ਡੀਲ ਡੌਲ ਦਾ,
ਜਾ।
ਨਾ ਤੇ
ਜੋ ਹਰ ਤਰੀਕੇ ਦਾ ਹਰ
ਉਹ ਰੁਕ ਜਾ ਪੁੱਤ ਨਾ।
ਨਾ ਬੇਟੇ, ਠਹਿਰ ਜਾਏਗਾ।
ਪਾਸੋਂ ਬਲੀ ਲੱਗੇ।
ਨਹੀਂ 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 ਨਹੀਂ, ਠਹਿਰ।
ਹਾਂ,
ਇਹ ਜਿਹੜਾ ਘੋੜਾ ਪਹਿਲਾਂ ਆਪਾਂ ਦੇਖਿਆ ਚੀਨਾ, ਇਹ ਚੀਨੇ ਤੋਂ ਵੀ ਸ਼ਕਤੀਸ਼ਾਲੀ ਤੇ ਅੰਗਾਂ ਪੈਰਾਂ ਦਾ
ਆ ਜਾ। ਨਾ ਪੁੱਤ, ਆ ਜਾ।
ਇਹ ਤੇ
ਓਏ
ਆਪਣੇ ਬਾਪ ਸਮੁੰਦਰ ਵਾਂਗੂ ਬਹੁਤ ਹੀ ਜ਼ਬਰਦਸਤ ਕੱਦ ਕਾਠ
ਅਗਲੇ ਪਾਸੋਂ ਲਿਆ ਆਏ ਨੂੰ ਖੜ ਜੂ।
ਹਾਂ,
ਤੇ ਸਰੀਰ ਦਾ
ਆਈ ਜਾਂਦੀ ਪੂਰੀ, ਪਰ ਨੇੜੇ ਆਏ ਸਾਨੂੰ ਤੋੜਨਾ ਨਹੀਂ ਆਪਾਂ ਹੀ ਖੜ। ਇਹ ਬਰਾਬਰ ਹੋਈ ਐ ਬਰਾਬਰ ਕਰਦਾ ਆਪਾਂ ਵੀਡੀਓ ਜੀ। ਮੇਰਾ ਕਰਦਾ 5 ਫੁੱਟ 11 ਇੰਚ ਆ।
ਬਹੁਤ
ਇਹ ਉਹਦੇ ਨਾਲ ਉੱਚਾ ਬਾਈ ਹੈ ਨਾ। ਹਾਂ,
ਧੌਣ, ਗਰਦਨ, ਸੁੰਡ
ਔਰ ਕਿਹੜੀ ਸੰਭਾ ਸੰਭਾ ਦੀ ਬਣਾ ਕੇ ਹੋ ਜਾ ਨਾਲ ਹੋਣਾ ਤਾਂ ਤੇਰੀ ਵੀ ਆਈ ਵੇਖਾਂ।
ਕੋਈ ਨੀ, ਕੋਈ ਨੀ, ਮੂੰਹ ਹੀ ਆ ਜੂ।
ਇਹ ਸਭ ਤੋਂ ਵੱਡੀ।
ਪੈਰ ਵੱਢ ਕੇ ਲਾਉਣੀ ਪਈ, ਪੈਰ ਤਾਂ ਹਜੇ ਹੋਰ ਵੀ।
ਬਹੁਤ ਹੀ ਚੰਗਾ ਕੱਦ ਕਾਠ।
ਅੱਛਾ, ਆ ਵੀ ਖੁਰੀ ਮੁੱਕ ਗਈ ਇਦੋਂ ਆਹ ਸਾਈਜ਼ ਤੋਂ ਗਾਂਹ ਕੇ ਬਾਈ ਕਹਿੰਦਾ ਵੀ ਪੈਰ ਛੋਟਾ ਕਰਕੇ ਖੁਰੀ ਲਾਉਣੀ ਪਈ।
ਹਾਂ।
ਫੇਰ ਲਾਉਣੀ ਪਈ।
ਨਹੀਂ ਵਾਕਈ ਬਈ ਦੱਸਦਾ ਇਹ ਖੜਕਾ ਵੇਖ ਹਨਾ।
ਨਾ ਨਾ ਵਤ ਪੈਰ ਨਹੀਂ ਮਾਰਨਾ, ਕੁੜੀਆਂ ਘਰ ਜਾਣਗੀਆਂ ਜਲਦੀ।
7 ਨੰਬਰ ਰੱਖਿਆ
ਇਹ ਤਾਂ ਲਵਾਈ ਨੂੰ ਵੀ 5 ਦਿਨ ਹੀ ਹੋਏ ਹੋਣੇ, 5-6 ਦਿਨ।
ਹਾਂ, ਕੁੜੀ
ਘੋੜਾ।
ਕਰ ਦਈਏ ਬਾਈ ਜੀ ਅੰਦਰ ਹੀ।
ਪੰਜਾਬੀ ਫਿਲਮਾਂ ਦੇ ਵਿੱਚ ਹੁੰਦੇ ਹੁੰਦੇ ਕੜਾ ਹੁੰਦਾ ਜਦੋਂ ਜੱਟ ਤੇ ਹੁੰਦਾ ਗਰਮੀ ਇੱਕ ਬੱਚੇ ਦੇ ਬੱਚੇ
ਠੀਕ।
ਸਟਾਪ ਸਟਾਪ ਸਟਾਪ।
ਕੜਾ ਇਹੀ ਛੋਟੇ ਬੱਚਾ ਇੱਕ ਜਿਹਨੂੰ ਵੀ ਸੰਭਾਲਦੇ ਜੀ।
ਐਂ ਬਣਾ ਲਓ ਚਾਰੇ। ਹੁਣ ਸਹੀ ਬਣੂ, ਇੱਧਰ ਸਾਹਮਣੇ ਸੂਰਜ ਵੱਜਦਾ ਨਾ।
ਹੱਡ ਗੋਡੇ।
ਤੇ ਇਹਦੀ ਕਿੰਨੀ ਫੀਸ ਆ ਬਾਈ ਜੀ?
ਨਾ ਤੇ 27,000।
ਇਹਦੀ 27।
ਆ ਛੱਡ ਬੱਚੇ।
ਇਸ ਦੀ ਫੀਸ ਬਾਈ ਜੀ ਨੇ 27,000 ਦੱਸੀ ਹੈ। ਠੀਕ ਹੈ ਜੀ, ਓਕੇ।
ਲੈ
ਆਪਣਾ ਚੈਨਲ ਸ਼ਕਤੀਮਾਨ, ਲਾਈਕ, ਸ਼ੇਅਰ।
ਬੋਲੋ ਤੂੰ।
ਇਹ ਬਾਹੂਬਲੀ ਘੋੜੇ ਦੀ 27,000 ਫੀਸ ਆ। ਫੀਸ ਬਾਈ ਨੇ ਦੋਨੇ ਘੋੜਿਆਂ ਦੀ ਬਹੁਤ ਜਾਇਜ਼ ਰੱਖੀ ਆ ਤੇ ਘੋੜੇ ਵੀ ਵਾਕਈ ਬਹੁਤ ਚੰਗੇ ਆ ਬਾਈ।